ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਪੁਰਾਣੀਆਂ ਆਪਣੇ ਜ਼ਿਮੀਂਦਾਰਾਂ ਦੀਆਂ ਗੱਲਾਂ ਸੁਣਾਉਂਦੇ ਹਾਂ ਸਾਧ ਸੰਗਤ। ਹੁਣ ਸਾਧ ਸੰਗਤ, ਇੱਕ ਦੋ ਭਰਾ ਸੀ ਜ਼ਿਮੀਂਦਾਰ। ਇੱਕ ਭਰਾ ਤਾਂ ਬਾਹਰ ਉੱਠ ਗਿਆ ਤਪੱਸਿਆ ਕਰਨ, ਅਤੇ ਇੱਕ ਭਰਾ ਇੱਥੇ ਖੇਤ ਸੀ, ਆਪਦੇ ਘਰੇ ਸੀ, ਖੇਤੀ ਕਰਦਾ ਸੀ। ਉਹ ਵਿਆਹਿਆ ਵੀ ਗਿਆ ਜਿਹੜਾ ਪਿੰਡ ਸੀ। ਜਿਹੜਾ ਸਾਧ ਬਣ ਗਿਆ ਸੀ ਅਤੇ ਉਹ ਵਿਆਹਿਆ ਵੀ ਨਹੀਂ ਗਿਆ। ਉਹ ਜੰਗਲਾਂ ਦੇ ਵਿੱਚ ਉੱਠ ਗਿਆ, ਪਿੰਡ ਛੱਡਤਾ, ਘਰ ਛੱਡਤਾ, ਮਾਂ ਪਿਓ ਭੈਣ ਭਰਾ ਛੱਡਤੇ, ਅਤੇ ਉਹ 10-15 ਸਾਲਾਂ ਬਾਅਦ ਆਇਆ ਸਾਧੂ ਬਣ ਕੇ। ਭਗਵੇਂ ਲੀੜੇ ਪਾਏ ਆ, ਪੂਰੇ ਮੰਨਦਾ ਆਪਦੇ ਜਾਣੀ। ਇੱਧਰ ਜਿਹੜਾ ਜ਼ਿਮੀਂਦਾਰ ਸੀ ਉਹ ਆਪਦੀ ਖੇਤੀ ਕਰ ਰਿਹਾ, ਸੱਚੀ ਕਿਰਤ, ਹਲ ਵਾਹੁਣੇ, ਆਪਦਾ ਕਾਰਜ ਕਰਨਾ, ਘਰੇ ਆ ਜਾਣਾ, ਪਸ਼ੂ ਸਾਂਭਣੇ, ਫਿਰ ਖੇਤ 'ਚ। ਕੋਈ ਨਿੰਦਿਆ ਨਹੀਂ, ਚੁਗਲੀ ਨਹੀਂ, ਕੁਛ ਨਹੀਂ ਸੀ ਕਰਦਾ। ਉਹ ਵੀ ਇੱਕ ਸਾਧੂ ਰੂਪ ਬਣ ਗਿਆ। ਜਦੋਂ ਭਾਈ ਉਹ ਵੀ ਸਾਧੂ ਰੂਪ ਬਣ ਗਿਆ, ਉਹ ਆਇਆ ਜਦੋਂ 11-12 ਸਾਲਾਂ ਬਾਅਦ ਸਾਧੂ ਬਣ ਕੇ ਤੇ ਘਰੇ ਆ ਗਿਆ। ਘਰੇ ਬੱਚੇ ਖੇਡਦੇ ਆ, ਭਰਾ ਉਹਦਾ ਖੇਤ ਹਲ ਵਾਹੁੰਦਾ, ਰੋਟੀ ਦੇ ਕੇ ਆਈ ਆ ਘਰ ਵਾਲੀ, ਅਤੇ ਆ ਗਿਆ ਘਰੇ। ਕਹਿੰਦਾ ਭਾਈ ਆਪਦੇ ਮਤਲਬ ਭਰਜਾਈ ਨੂੰ ਕਹਿੰਦਾ ਵੀ ਮੈਂ 10-15 ਸਾਲਾਂ ਬਾਅਦ, ਚਲ ਉਹਨੇ ਵੀ ਵਿਚਾਰੀ ਨੇ ਦੇਖਿਆ ਬਾਅਦ 'ਚ, ਦੇਖਿਆ ਨਹੀਂ ਸੀ। ਉਹ ਕਹਿੰਦੀ ਵੀ ਤੂੰ ਵੀ ਇੰਨੇ ਚਿਰ ਬਾਅਦ? ਕਹਿੰਦਾ ਹਾਂ। ਕਹਿੰਦਾ ਫਿਰ ਮੈਨੂੰ ਨਹੀਂ ਪਤਾ। ਉਹ ਕਹਿੰਦਾ ਚੰਗਾ ਫਿਰ ਮੇਰੇ ਭਰਾ ਨੂੰ ਲਿਆ ਸੱਦ ਕੇ ਖੇਤੋਂ। ਉਹ ਕਹਿੰਦੀ ਵੀ ਉਹ ਤਾਂ ਨਹਿਰੋਂ ਪਾਰ ਆ ਜੀ, ਜੇ ਇੱਧਰ ਦੀ ਜਾਈਏ ਤਾਂ ਮੈਨੂੰ ਬਹੁਤ ਟਾਈਮ ਲੱਗ ਜੂ, 2-3 ਘੰਟੇ ਲੱਗ ਜਾਣਗੇ, ਆਥਣ ਹੋ ਜੂਗਾ, ਫਿਰ ਉਹ ਆਊਗਾ, ਪਹਿਲਾਂ ਮੈਂ ਜਾਊਂਗੀ, ਅਤੇ ਐਂ ਹੁਣ ਮੈਂ ਇੱਥੋਂ ਲੰਘਿਆ ਨਹੀਂ ਜਾਣਾ, ਵੀ ਉਹਨੇ ਆਥਣੇ ਆਪ ਹੀ ਆ ਜਾਣਾ, ਤੁਸੀਂ ਬੇਸੰਸ ਰਹੋ। ਕਹਿੰਦਾ ਨਹੀਂ ਨਹੀਂ, ਹੁਣੇ ਲੈ ਕੇ ਆਓ। ਜਦੋਂ ਉਹਨੇ ਕਿਹਾ ਵੀ ਇਹ ਤਾਂ ਚੰਗਾ ਫਿਰ ਮੈਨੂੰ ਚਿਰ ਲੱਗਦਾ। ਕਹਿੰਦਾ ਫਿਰ ਉਰੇ ਆ। ਕਹਿੰਦਾ ਸਰ੍ਹੋਂ ਲਿਆ। ਉਹਨੇ ਸਰ੍ਹੋਂ ਲਿਆਂਦੀ ਭਾਈ ਅੱਧਾ ਕਿੱਲੋ। ਉਹਨੇ ਆਪਦੇ ਕੋਲੋਂ ਆਪਦਾ ਗੁਣ ਮਿਣ ਕਰੀ, ਕੋਈ ਪਾਠ ਪੂਜਾ ਕਰੀ ਉਹਦੇ 'ਤੇ, ਸਰ੍ਹੋਂ ਦੇਤੀ। ਕਹਿੰਦਾ ਆਹ ਨਾ ਤੂੰ ਇਉਂ ਕਰੀਂ, ਸਿੱਧੀ ਇੱਥੋਂ ਨਹਿਰ ਪੈਂਦੀ ਹੈ ਜਿੱਥੋਂ ਤੁਹਾਡਾ ਖੇਤ ਲੱਗਦਾ ਆਪਣਾ, ਅਤੇ ਇੱਥੇ ਨੂੰ ਸਿੱਧੀ ਹੋ ਜਾ ਨਹਿਰ ਦੇ ਵਧੀਆ, ਜਿੱਥੇ ਘੇਰਾ ਐਂ ਦਿੰਦੀ ਜਾਏਂਗੀ ਅਤੇ ਪਾਣੀ ਤੈਨੂੰ ਰਾਹ ਦਿੰਦਾ ਜਾਊ।
ਕਹਿੰਦੀ ਸੱਤ ਵਚਨ। ਉਹ ਭਾਈ ਤੁਰ ਪਈ, ਉਹਨੇ ਲੈ ਲਈ ਸਰ੍ਹੋਂ ਲੈ ਲਈ। ਸਰ੍ਹੋਂ ਲੈ ਕੇ ਤੇ ਜਦੋਂ ਨਹਿਰ 'ਚ ਉਹਨੇ ਸਿੱਟੀ, ਉਵੇਂ ਉਵੇਂ ਤੇ ਸੱਚੀ ਪਾਣੀ ਉੱਧਰ ਖੜ੍ਹ ਗਿਆ, ਅੱਧਾ ਉੱਧਰ ਖੜ੍ਹ ਗਿਆ, ਉੱਠ ਗਿਆ, ਉੱਠ ਗਈ ਉਹ ਲੰਘ ਗਈ ਪਾਰ। ਉਹ ਕਹਿੰਦਾ ਭਲਗੇ ਮਾਣਸੇ, ਤੂੰ ਹੁਣੇ ਗਈ ਸੀ ਮੈਨੂੰ ਰੋਟੀ ਫੜਾ ਕੇ, ਵੀ ਏਡੀ ਛੇਤੀ ਤੂੰ ਮੁੜ ਆਈ, ਪਹਿਲਾਂ ਤੂੰ ਮੈਨੂੰ ਇਉਂ ਦੱਸ ਆਈ ਕਿੱਧਰ ਦੀ ਐ? ਉਹ ਕਹਿੰਦੀ ਆਈਂ ਨਾ ਪੁੱਛ, ਤੇਰਾ ਭਰਾ ਆਇਆ ਜਿਹੜਾ ਸਾਧੂ ਬਣ ਗਿਆ ਸੀ, ਘਰੋਂ ਨਿਕਲਿਆ ਹੋਇਆ ਸੀ, ਉਹ ਸਾਧੂ ਬਣ ਗਿਆ, ਭਗਵੇਂ ਲੀੜੇ ਪਾਏ ਆ, ਘਰੇ ਬੈਠਾ, ਤੈਨੂੰ ਮਿਲਣ ਨੂੰ ਕਹਿੰਦਾ। ਕਹਿੰਦਾ ਅੱਛਾ, ਤੇ ਫਿਰ ਤੂੰ ਏਡੀ ਛੇਤੀ ਕਿਵੇਂ ਆ ਗਈ? ਉਹ ਕਹਿੰਦੀ ਉਹਨੇ ਆਪਦੇ ਕੋਲੋਂ ਨਾ ਮੈਨੂੰ ਸਰ੍ਹੋਂ ਕਰਕੇ ਦਿੱਤੀ ਆ ਤੇ ਸਰ੍ਹੋਂ ਹੁਣ ਉਹ ਮੁੱਕ ਗਈ ਤੇ ਹੁਣ ਮੈਨੂੰ ਇੱਧਰ ਦੀ ਜਾਣਾ ਪੈਣਾ ਦੂਰ ਦੀ, ਤੇ ਤੂੰ ਵੀ ਚੱਲ, ਤੈਨੂੰ ਉਡੀਕਦਾ। ਕਹਿੰਦਾ ਅੱਛਾ। ਸੋਚ ਕੇ ਕਹਿੰਦਾ ਉਹਨੇ ਤਾਂ ਕੱਲੀ ਸਰ੍ਹੋਂ ਤੇ ਇਉਂ ਕਰ, ਉਹਨੇ ਹਲ ਨਾਲ ਲਾਹੀ ਮਿੱਟੀ, ਹਲ ਦੇ ਨਾਲ ਜਿਹੜੀ ਲੱਗੀ ਸੀ ਬੁੱਕ ਸਾਰਾ। ਕਹਿੰਦਾ ਆਹ ਪਾ ਲਾ ਚੁੰਨੀ ਦੇ ਲੜ ਬੰਨ੍ਹ ਲਾ, ਜਿੱਥੇ ਜਿੱਥੇ ਸਿੱਟਦੀ ਜਾਏਂਗੀ ਤੈਨੂੰ ਪਾਣੀ ਰਾਹ ਦਿੰਦਾ ਜਾਊਗਾ, ਤੇ ਮੈਂ ਬਲਦ ਲੈ ਕੇ ਇੱਧਰ ਦੀ ਆਉਣਾ। ਉਹ ਕਹਿੰਦੀ ਸੱਤ ਬਚਨ। ਚੱਲ ਜੀ, ਉੱਥੋਂ ਨੇ ਚੌਂ ਨਾਲੋਂ ਲਾਹੀ ਮਿੱਟੀ ਜਦੋਂ ਦਿੱਤੀ ਤੇ ਉਹੀ ਗੱਲ ਆ, ਜਦੋਂ ਲੰਘਾਉਣ ਲੱਗੀ ਤੇ ਪਾਣੀ ਦੇਤਾ ਰਾਹ ਪਾਣੀ ਨੇ। ਕਹਿੰਦੀ ਹਾਂ ਹਾਂ ਹਾਂ, ਆਹ ਕੀ ਕਮਾਲ ਆ ਮੇਰੇ, ਕਹਿੰਦੇ ਜਿਹੜਾ ਦਿਓਰ ਹੈ ਉਹ ਵੀ ਮੇਰਾ ਸਾਧੂ ਹੈ ਤੇ ਮੇਰਾ ਘਰ ਵਾਲਾ ਵੀ ਸਾਧੂ ਹੈ, ਅਸੀਂ ਤਾਂ ਸਾਧੂ ਹਾਂ, ਉਹਨੂੰ ਚਾਹ ਨਾ ਉਹ ਤੋਂ ਲੱਥਿਆ ਜਾਵੇ। ਗਈ ਤੇ ਜਾ ਵੜੀ ਘਰੇ। ਉਹ ਕਹਿੰਦੀ ਨਾ ਤੂੰ ਕਹਿੰਦਾ ਵੀ ਇੱਧਰ ਖੇਤ ਇੱਧਰ ਦੂਰ ਆ ਤੇ ਤੂੰ ਤਾਂ ਵਹਿੰਦੇ ਮੁੜੇ। ਉਹ ਕਹਿੰਦੀ ਤੁਸੀਂ ਜੀ ਸਰ੍ਹੋਂ ਦਿੱਤੀ ਸੀ, ਉਹ ਮੈਂ ਸਿੱਟਤੀ, ਪਾਣੀ ਨੇ ਰਾਹ ਦੇਤਾ, ਉੱਧਰੋਂ ਤੁਹਾਡੇ ਭਰਾ ਨੇ ਹਲ ਨਾਲੋਂ ਲਾਹ ਕੇ ਮਿੱਟੀ ਦੇਤੀ, ਮੈਂ ਉਹ ਸਿੱਟਤੀ ਤੇ ਪਾਣੀ ਰਾਹ ਦੇ ਗਿਆ। ਕਹਿੰਦਾ ਅੱਛਾ, ਮੇਰੇ ਭਰਾ ਨੇ ਮਿੱਟੀ ਦੇਤੀ? ਕਹਿੰਦਾ, ਉਹ ਕਹਿੰਦੀ ਹਾਂ। ਦੇਤਾ ਰਾਹ ਪਾਣੀ ਨੇ? ਕਹਿੰਦੀ ਹਾਂ ਦੇਤਾ। ਅੱਛਾ, ਉਹ ਬੈਠਾ ਸੋਚਦਾ, ਕਹਿੰਦਾ ਭਲਿਆ ਐਵੇਂ ਤੂੰ ਤਾਂ ਜੰਗਲਾਂ ਦੇ ਵਿੱਚ ਕਹਿੰਦਾ ਯਾਰ ਕਰਦਾ ਰਿਹਾ ਦੂਜਾ ਬਹਿ ਕੇ ਭੁੱਖੇ ਭਾਣੇ, ਨਾ ਤੂੰ ਘਰ ਛੱਡਿਆ ਆਪਦੇ, ਮਾਂ ਵੀ ਚਲੀ ਗਈ, ਪਿਓ ਵੀ ਚਲਿਆ ਗਿਆ, ਹੋਰ ਰਿਸ਼ਤੇਦਾਰ ਵੀ ਚਲੇ ਗਏ, ਰਹਿ ਗਿਆ ਤੂੰ ਇਕੱਲੇ ਦਾ ਇਕੱਲਾ, ਇਹ ਵਿਆਹ ਕਰਾਈ ਬੈਠਾ। ਸੋਚਦਾ ਬੈਠਾ ਬੈਠਾ ਮਨ 'ਚ ਹੀ ਸੋਚੀ ਜਾਂਦਾ। ਭਰਾ ਆ ਜਾਂਦਾ, ਲੱਗ ਗਿਆ ਭਰਾ ਨਾਲ ਗੱਲਾਂ ਕਰਨ। ਕਹਿੰਦਾ ਵੀਰ ਤੂੰ ਇਹ ਕਿੱਥੋਂ ਤਾਕਤ ਪਾਈ ਹੈ? ਉਹ ਕਹਿੰਦਾ ਵੀ ਮੈਂ ਤਾਂ ਪਰਮਾਤਮਾ ਦਾ ਨਾਂ ਲੈਂਦਾ, ਸੱਚੀ ਖੇਤੀ ਕਰਦੇ ਹਾਂ, ਜੋ ਜਾਨਵਰਾਂ ਨੂੰ ਰੋਟੀ ਟੁੱਕ ਆਪਦਾ ਪਾਈ ਜਾਂਦੇ ਹਾਂ ਅਤੇ ਆਪਦਾ ਨੇਕ ਕਮਾਈ ਕਰਕੇ ਰੋਟੀ ਖਾਈ ਜਾਂਦੇ ਹਾਂ ਅਤੇ ਕੁੱਤਿਆਂ ਬਿੱਲਿਆਂ ਨੂੰ ਪਾ ਦਈਦੀ ਆ, ਪਸ਼ੂਆਂ ਨੂੰ ਸਾਂਭੀ ਜਾਂਦੇ ਹਾਂ, ਵਾਹਿਗੁਰੂ ਦਾ ਨਾਂ ਲੈ ਕੇ ਹਲ ਜੋੜ ਲੈਂਦੇ ਹਾਂ, ਬਸ ਇੱਥੋਂ ਹੀ ਮਿਲੀ ਆ ਪਾਵਰ। ਕਹਿੰਦਾ ਅੱਛਾ। ਕਹਿੰਦਾ ਲੈ ਫਿਰ ਉਹ ਹੁਣ ਉਹਨੇ ਆਖਿਆ ਵੀ ਹੁਣ ਦੇਖਾਂਗੇ। ਉਹ ਕਹਿੰਦਾ ਨਾ ਉਹਨੇ ਐਂ ਮਾਰੀ ਚਲਾ ਕੇ ਸੋਟੀ, ਉਹਨੇ ਜਿਹੜਾ ਸਾਧ ਬਣਨ ਗਿਆ ਸੀਗਾ ਜੰਗਲਾਂ 'ਚ, ਕਹਿੰਦਾ ਲਿਆ ਚੱਕ ਕੇ, ਬਿਨਾਂ ਕਿਸੇ ਤੋਂ ਲਿਆ ਚੱਕ ਕੇ। ਉਹ ਆਪਦੇ ਜਵਾਕ ਨੂੰ ਕਹਿੰਦਾ ਲਿਆ ਚੱਕ ਕੇ ਓਏ। ਮੁੰਡਾ ਉਹਦਾ ਗਿਆ, ਉਹਨੇ ਚੱਕ ਕੇ ਫੜਾਤੀ ਉਹਨੂੰ ਸਾਧੂ ਨੂੰ। ਕਹਿੰਦਾ ਆਹ ਵੀ ਕਰਾਮਾਤ ਆ ਯਾਰ, ਤੇ ਤਾਂ ਜਵਾਕ ਤੋਂ ਚੁਕਾ ਲਈ ਇਹਨੇ। ਉਹ ਕਹਿੰਦਾ ਜੀ ਹੁਣ ਮੈਂ ਨਾ ਰੋੜਾ ਸੁੱਟਦਾ ਜੱਟਾਂ ਦਾ, ਅਤੇ ਤੁਸੀਂ ਲਿਆਇਓ ਚੱਕ ਕੇ। ਜਦੋਂ ਉਹਨੇ ਰੋੜਾ ਸੁੱਟਤਾ ਅਤੇ ਭਾਈ ਉਹ ਤੋਂ ਚੱਕਿਆ ਨਹੀਂ ਗਿਆ। ਹੁਣ ਕਿਹਨੂੰ ਕਹੇ, ਉੱਥੇ ਕੋਈ ਕਲਾ ਨਾ ਚੱਲੇ, ਜਿਹੜੀਆਂ ਕਲਾ ਸੀ ਉਹ ਤਾਂ ਮੁੱਕ ਗਈਆਂ। ਇੰਨੀ ਕੁ ਕਲਾ ਉਹ ਲਿਆਇਆ ਸੀ, ਉਹਦੀ ਉੱਥੇ ਮੁੱਕ ਗਈ ਬਸ ਇੱਕ ਦੋ 'ਚ। ਕਹਿੰਦਾ ਵੀ ਇਹ ਤਾਂ ਲੋੜਾ ਵੀ ਇਹ ਤਾਂ ਨਹੀਂ ਮੈਥੋਂ ਚੱਕੀ ਜਾਣੀ। ਕਹਿੰਦਾ ਐਵੇਂ ਫਿਰ 15 ਸਾਲ ਯਾਰ ਤੁਰਿਆ ਫਿਰਦਾ ਰਿਹਾ ਤੂੰ। ਉਹ ਭਲਿਆ ਲੋਕਾ, ਮਾਂ ਵੀ ਚਲੀ ਗਈ ਤੈਨੂੰ ਯਾਦ ਕਰਦੀ ਕਰਦੀ, ਪਿਓ ਵੀ ਚਲਿਆ ਗਿਆ ਯਾਦ ਕਰਦਾ ਕਰਦਾ, ਹੈਂ। ਆਹ ਬੱਚੇ ਪੁੱਛਦੇ ਆ ਤਾਇਆ ਚਾਚਾ ਕਿੱਥੇ ਆ, ਕਿਹੜਾ ਦੱਸੀਏ ਯਾਰ ਕਿੱਥੇ ਆ, ਤੂੰ ਤਾਂ ਵੜਿਆ ਹੀ ਨਹੀਂ ਪਿੰਡ ਆ ਕੇ। ਇੰਨਾ ਗੱਲਾਂ ਪਿੱਛੇ ਉਹ ਇੰਨੀਆਂ ਤਾਂ ਪੜੂਆ। ਕਹਿੰਦਾ ਗੁਰੂ ਦੇ ਇੱਥੇ ਘਰੇ ਤੂੰ ਸੱਚਾ ਨੇਕ ਕੰਮ ਕੋਈ ਕਰੀ ਚੱਲ ਮਹਾਰਾਜ ਦਾ ਨਾਂ ਲੈ ਕੇ, ਇਹ ਤਾਂ ਕਰਾਮਾਤ ਇੰਨੀਆਂ ਕੁ ਤਾਂ ਆਮ ਜ਼ਿਮੀਂਦਾਰ ਦੇ ਵਿੱਚ ਵੀ ਹੁੰਦੀਆਂ ਯਾਰ। ਕਹਿੰਦਾ ਵੀ ਵਾਕਿਆ ਤੇਰੇ ਵਿੱਚ ਹੈਗੀਆਂ, ਤੇਰੇ ਵਿੱਚ ਵੱਧ ਆ। ਤੂੰ ਤਾਂ ਯਾਰ ਮੈਂ ਪਰਿਵਾਰ 'ਚ ਬੈਠਾ, ਕੱਲ੍ਹ ਨੂੰ ਡਿੱਗ ਪਿਆ ਢਹਿ ਪਿਆ, ਤੈਨੂੰ ਹੋਰ ਆ ਤੇਰੇ ਜਵਾਕ ਚੱਕਣਗੇ, ਤੈਨੂੰ ਦਵਾਈ ਬੂਟੀ ਦਵਾਉਣਗੇ, ਸੱਟ ਵੱਜੇ ਮਲ੍ਹਮ ਪੱਟੀ ਕਰਨਗੇ, ਮੇਰੀ ਕੌਣ ਕਰੂ? ਮੈਂ ਤਾਂ ਉਨਾ ਵੀ ਪਰਮਾਤਮਾ ਦੇ ਨੇੜੇ ਨਹੀਂ ਹੋਇਆ ਜਿੰਨਾ ਮੈਨੂੰ ਹੋਣਾ ਚਾਹੀਦਾ ਸੀ। ਮੇਰੇ ਤਾਂ ਮਨ 'ਚ ਆਹ ਹੰਕਾਰ ਹੀ ਰਿਹਾ ਵੀ ਹੁਣ ਚੱਲੀਏ ਆਪਦੇ ਭਰਾ ਨੂੰ ਦਿਖਾਊਂ ਜਾ ਕੇ। ਮੇਰੇ ਕੋਲ ਤਾਂ ਇੰਨੀ ਕੁ ਕਰਾਮਾਤ ਸੀ, ਉਨੀ ਕੁ 'ਚ ਮੈਂ ਤਾਂ ਹੁੱਬਿਆ ਫਿਰਦਾ, ਤੂੰ ਤਾਂ ਮੇਰੇ ਨਾਲੋਂ ਵੱਡਾ ਸਾਧੂ ਆ ਯਾਰ। ਉਹ ਕਹਿੰਦਾ ਦੇਖ ਲੈ ਫਿਰ। ਸਾਧ ਸੰਗਤ, ਜਿਹੜਾ ਜ਼ਿਮੀਂਦਾਰ ਆ ਨਾ, ਅਸਲ ਜ਼ਿਮੀਂਦਾਰ, ਉਹ ਨੇਕ ਕਮਾਈ, ਇਹਦੇ ਵਿੱਚ ਨੇਕ ਕਮਾਈ ਹੋਈ ਹੈ ਜ਼ਿਮੀਂਦਾਰ ਦੀ। ਕਣਕ ਦੇ ਵਿੱਚ ਪਾਣੀ ਨਹੀਂ ਪੈਂਦਾ, ਕਣਕ 'ਚ ਮਿੱਟੀ ਨਹੀਂ ਪੈਂਦੀ, ਝੋਨੇ 'ਚ ਮਿੱਟੀ ਨਹੀਂ ਪੈਂਦੀ, ਪਾਣੀ ਨਹੀਂ ਪੈਂਦਾ, ਹੈਂ। ਹੋਰ ਫਸਲਾਂ ਕਪਾਹ ਦੇ ਵਿੱਚ ਕੋਈ ਹੋਰ ਚੀਜ਼ ਨਹੀਂ ਮਿਲਦੀ, ਸਭ ਨਰੀਹੀ ਵਿਕੂਗੀ। ਸਰ੍ਹੋਂ ਅਤੇ ਜੋ ਵੀ ਮੱਕੀ, ਕਪਾਹ, ਨਰਮਾ, ਜੋ ਗੁਆਰਾ ਤੇਰਾ ਛਿਲਕਾ, ਸਭ ਤੇਰੀਆਂ ਨਰੀਹਾਂ ਵਿਕਣੀਆਂ, ਕੋਈ ਇਹਦੇ 'ਚ ਪਾਪ ਤੂੰ ਕਰ ਨਹੀਂ ਸਕਦਾ। ਇਹ ਆ ਜ਼ਿਮੀਂਦਾਰ ਦੀ ਨੇਕ ਕਮਾਈ। ਇਹ ਜੇ ਇਹਨਾਂ 'ਚੋਂ ਫਲ ਮਿਲਦਾ ਸਾਧ ਸੰਗਤ, ਜ਼ਿਮੀਂਦਾਰ ਤਾਂ ਇੱਕ ਐਸੀ ਚੀਜ਼ ਆ, ਦੇਖ ਲਓ ਜੇ ਇਹ ਨਾ ਹਲ ਵਾਹੁੰਦਾ, ਜਿੰਨਾ ਹੁਣ ਜਦੋਂ ਆਪਾਂ ਹਲ ਵਾਹੁੰਦੇ ਹਾਂ, ਹੁਣ ਹਲ ਵਾਹੁੰਦਿਆਂ ਵਾਹੁੰਦਿਆਂ ਵਾਹਣ ਦੇ ਵਿੱਚ ਡੱਡੂ ਆ ਗਿਆ, ਟਿੱਡਾ, ਪਲਪੀਹੀ, ਜੋ ਵੀ ਚੀਜ਼, ਚੂਹੇ ਆ ਗਏ, ਸਭ ਆਪਾਂ ਹਲਾਂ ਨਾਲ ਵੱਢ ਦੇਣੇ ਆ, ਵੱਢ ਦੇਣੇ, ਉਹ ਪਾਪ ਹੋਈ ਜਾਂਦਾ। ਫਿਰ ਜਦੋਂ ਉਹ ਪਾਪ ਹੋ ਜਾਂਦਾ, ਪੁੰਨ ਆਪਾਂ ਉਹ ਤੋਂ ਬਾਹਲਾ ਕਰ ਦਿੰਦੇ ਹਾਂ।
ਉਹਨੇ ਉਹ ਕਹਿੰਦੀ ਤੂੰ ਫਸਲ ਆਪਣੀ ਦੇਖ ਲਓ ਪੱਕਦੀ ਆ, ਕਿੰਨਾ ਜੀਆ ਜੰਤ ਨੂੰ ਖਾਂਦਾ। ਕਿੰਨੇ ਸੇਠ, ਕਿੰਨੇ ਆਪਣੇ ਮੰਡੀ ਦੇ ਵਿੱਚ ਦੇਖ ਕਿੰਨੇ ਲੱਗੇ ਹੁੰਦੇ ਆ ਮੰਡੀ 'ਚ ਉਹਦੇ ਆੜ੍ਹਤੀਏ ਦੇ, ਉਹ ਲਿਜਾਂਦੇ ਆ ਘਰੇ ਕਣਕ ਦਾਣੇ ਅਤੇ ਆੜ੍ਹਤੀਆ ਵਿੱਚੋਂ ਖੱਟਦਾ, ਫਿਰ ਆਪਣੇ ਸੀਰੀ ਦਿਹਾੜੀਏ ਜਿਹੜੇ ਆਪਾਂ ਰੱਖਦੇ ਹਾਂ ਉਹ ਖਾਂਦੇ ਆ। ਫਿਰ ਆਪਣੇ ਕੋਲੇ ਗਊਸ਼ਾਲਾ ਵਾਲੇ ਆ ਗਏ, ਆਪਣੇ ਕੋਲੇ ਆ ਗਏ ਹਜ਼ੂਰ ਸਾਹਿਬ ਜਾਣੀ ਆ, ਅੰਮ੍ਰਿਤਸਰ ਜਾਣੀ ਹੈ, ਫਿਰ ਇੱਥੇ ਨਾਈਆਂ ਸੇਵੀਆਂ ਆਪਣੇ ਲਾਗੀਆਂ ਨੂੰ ਦੇਣੀਆਂ, ਸਾਰਾ ਜ਼ਿਮੀਂਦਾਰ ਦੇ ਪੱਲਿਓਂ ਚੱਲ ਰਿਹਾ ਕਾਰਜ। ਇਸ ਕਰਕੇ ਜ਼ਿਮੀਂਦਾਰ ਸਾਧ ਹੈ, ਇਹਦੇ ਜਿਹੜੇ ਪੁੰਨ ਆ ਵੱਧ ਜਾਂਦੇ ਆ, ਪਾਪ ਆ ਇਹਦੇ ਘੱਟ ਜਾਂਦੇ ਆ। ਇਸ ਕਰਕੇ ਜ਼ਿਮੀਂਦਾਰ ਦੇ ਨਾਲ ਪਰਮੇਸ਼ਰ ਹੈ। ਜੇ ਕੋਈ ਇਹਦੀ ਫਸਲ ਨੂੰ ਨੁਕਸਾਨ ਇੱਕ ਪੈ ਵੀ ਜਾਂਦਾ ਅਤੇ ਇਹਦੇ ਨਾਲ 10 ਖੜ੍ਹ ਵੀ ਜਾਂਦੇ ਆ। ਆਪਣੇ ਬਾਹਰਲੇ ਦੇਸ਼ਾਂ 'ਚੋਂ ਮੁੰਡੇ ਜਿਹੜੇ ਆਪਣੇ ਬਾਹਰ ਗਏ ਆ, ਉਹਨਾਂ ਨੂੰ ਜੇ ਇੱਕ ਵਾਰੀ ਉਹ ਕਹਿੰਦੇ ਆਪਦਾ ਪੰਜਾਬ ਸੰਭਾਲ ਲਓ ਓਏ, ਆਪਦੇ ਪੰਜਾਬ ਨੂੰ ਬਚਾ ਲਓ, ਰੋਂਦੇ ਆ ਜ਼ਿਮੀਂਦਾਰ ਉਹ ਜਿਨ੍ਹਾਂ ਦੇ ਅੱਗ ਲਾ ਕੇ ਅਤੇ ਉਦੋਂ ਹੀ ਅਕਾਊਂਟਾਂ 'ਚ ਪੈਸੇ ਆਉਣ ਲੱਗ ਫਿਰ ਇਹ ਦੇਂਦੇ ਨਹੀਂ। ਇਹ ਨਹੀਂ ਕਿ 10 ਗੁਣਾ ਹੀ ਘੱਲ ਦੇਣ, ਤੈਨੂੰ ਉਦੋਂ ਉੱਪਰ ਵੀ ਮਿਲ ਜਾਣ। ਆਹ ਹੁਣ ਇੱਕ ਲੱਗੇ ਸੀ ਨਾ ਜ਼ਿਮੀਂਦਾਰਾਂ ਦੇ ਭਰਾ ਖੇਤਾਂ ਨੂੰ ਅੱਗ, ਅਤੇ ਇੱਕ ਜ਼ਿਮੀਂਦਾਰ ਨੇ ਆਪਦਾ ਪਿੰਡਾ ਵੀ ਮਚਾ ਲਿਆ, ਟਰੈਕਟਰ ਵੀ ਮਚਾ ਲਿਆ, ਮੋਟਰਸਾਈਕਲ ਵੀ ਮਚਾ ਲਿਆ। ਕਿਸੇ ਦੇ ਲਈ ਦੂਜੇ ਪਿੰਡ ਅੱਗ ਲੱਗੀ। ਸ਼ੈਲਰ ਵਾਲਾ ਬਾਈ ਕਹੀ ਜਾਂਦਾ ਮੇਰਾ ਸੈਲਰ ਬਚਾ ਤਾ ਇਹਨੇ, ਟਰੈਕਟਰ ਵੀ ਉਹਦਾ ਹੀ ਸੀ। ਉਹ ਕਹਿੰਦਾ ਯਾਰ ਤੂੰ ਚਲਾ ਲੇਗਾ, ਮੇਥੋਂ ਚੱਲਣਾ ਨਹੀਂ ਅਤੇ ਤੂੰ ਚਲਾ ਲਾ। ਟਰੈਕਟਰ ਹੀ ਉਹਦਾ ਚਲਾਉਂਦਾ ਚਲਾਉਂਦਾ ਉਹਦੇ ਵਿੱਚ ਹਲਾਂ ਦੇ ਵਿੱਚ ਉਹ ਸੁੱਕਾ ਟਾਂਗਰ ਫਸ ਗਿਆ। ਜਦੋਂ ਅੱਗ ਦੇ ਨੇੜੇ ਦੀ ਅੱਗ ਲੱਗ ਗਈ ਉਹ ਟਾਂਗਰ ਨੂੰ ਲੱਗਦੀ ਲੱਗਦੀ ਟਰੈਕਟਰ ਨੂੰ ਲੱਗ ਗਈ। ਉਹ ਵਿਚਾਰਾ ਭੱਜਿਆ, ਉਹਨੇ ਪਹੀ ਤੋਂ ਛਾਲ ਮਾਰੀ, ਇੰਨੀ ਅੱਗ ਤੇਜ਼ ਸੀ ਮੀਂਹ ਆਪਣੀ ਹਵਾ ਦੇ ਨਾਲ ਅਤੇ ਉਹਦੇ ਪਿੰਡੇ ਨੂੰ ਵੀ ਪੈ ਗਈ, ਪਰ ਉਹਦਾ ਸ਼ੈਲਰ ਬਚਾ ਤਾ। ਉਹ ਬਾਈ ਫੋਨ 'ਤੇ ਕਹੀ ਜਾਂਦਾ, ਕਹਿੰਦਾ ਇਹਨੇ ਕਹਿੰਦਾ ਆਪਦਾ ਪਿੰਡਾ ਮਚਾ ਲਿਆ, ਟਰੈਕਟਰ ਮੱਚ ਗਿਆ, ਪਰ ਕਹਿੰਦਾ ਕਿ ਮੇਰਾ ਜਾਣੀ ਸਾਰਾ ਉਹ ਬਚਾ ਤਾ। ਹੋ ਸਕਦਾ ਮੇਰਾ ਝੋਨਾ ਚਾਨਾ ਸਾਰਾ ਮੱਚ ਜਾਂਦਾ A to Z, ਇੰਨੀ ਤੇਜ਼ ਅੱਗ ਸੀ। ਅਤੇ ਫਿਰ ਸਾਧ ਸੰਗਤ ਪਿਓ ਮੁੰਡੇ ਦਾ ਕਹੀ ਜਾਂਦਾ ਸੀ ਵੀ ਚੱਲ ਕੋਈ ਨਹੀਂ, ਇੱਕ ਅੱਗੇ ਤੋਂ ਕਬੱਡੀ ਖੇਡਦਾ ਮੁੰਡਾ ਸੁਰਗਵਾਸ ਹੋ ਗਿਆ ਸੀ। ਉਹ ਫਿਰ ਲੋਕ ਉਹਨੂੰ ਪੁੱਛਦੇ ਆ, ਕਹਿੰਦੇ ਜੇ ਇਹ ਵੀ ਕਹਿੰਦਾ ਹੋ ਜਾਂਦਾ ਯਾਰ ਤਾਂ ਕੀ ਸੀ ਕਿਸੇ ਦੀ ਖਾਤਰ, ਮੈਂ ਤਾਂ ਘਰੋਂ ਭਜਾ ਤਾ ਵੀ ਜਾ ਪੁੱਤਰਾ ਭੱਜ ਜਾ, ਕੱਲ੍ਹ ਨੂੰ ਆਪਣੇ ਖੇਤ ਨੂੰ ਵੀ ਲੱਗ ਸਕਦੀ ਹੈ, ਜਾ ਜਾ ਕੇ ਬੁਝਾ। ਜ਼ਿਮੀਂਦਾਰ ਤਾਂ ਫਸਲ ਨੂੰ ਆਪਦੇ ਮਾਂ ਨਾਲੋਂ ਵੱਧ ਸਮਝਦਾ, ਮਰਨ 'ਤੇ ਹੀ ਜਾਊ ਵਿੱਚ। ਵਾਹੁੰਦਿਆਂ ਨੇ ਪਿੰਡੇ ਵੀ ਝੁਲਸ ਲਏ ਆਪਦੇ, ਬੁਝਾਉਂਦਿਆਂ ਬੁਝਾਉਂਦਿਆਂ ਨੇ। ਇੱਕ ਦੇ ਹੁਣ ਬਾਈ ਦੇ ਬਹੁਤ ਬੰਦਾ ਪੱਧਰ ਯਾਰ ਵਿਚਾਰੇ ਦੀ, ਉਹਦੇ 4 ਕਿੱਲੇ ਸੀ ਮਾਮਲੇ 'ਤੇ ਹੀ ਲਏ ਵੇ, ਚਾਰੇ ਹੀ ਮੱਚੇ ਵੇ ਸੀ। ਉਹਦੇ ਪਿੰਡ ਵਾਲੇ ਖੜ੍ਹ ਗਏ ਸਾਰੇ ਨਾਲ। ਇੱਕ ਪੱਤਰਕਾਰ ਵੀ ਜਾ ਵੜਿਆ, ਅੱਖਰ ਵਾਲਾ, ਸੇਵੀਆਂ ਕਰੀ ਉਹਦਾ ਨਾਂ ਆ, ਸੀਵੀਆਂ ਸੀਵੀਆਂ, ਉਹ ਜਾ ਖੜ੍ਹਿਆ। ਉਹਨੇ ਜਾ ਕੇ ਆਪਦੇ ਕੋਲੋਂ ਪੈਸੇ ਦਿੱਤੇ ਕੁਛ ਨੇ। ਉਹ ਜਿਹੜੇ ਜ਼ਿਮੀਂਦਾਰ ਸੀ ਪਿੰਡ ਵਾਲੇ, ਉਹਨਾਂ ਨੇ ਸਾਰੇ ਨੇ ਕਿੱਲੇ ਨੂੰ 100 ਰੁਪਈਆ ਲਾ ਕੇ ਅਤੇ ਉਹਨਾਂ ਨੇ ਇਕੱਠੇ ਕਰ ਲਏ।
ਪਿੰਡ ਵਾਲਿਆਂ ਨੇ ਉਹਨੂੰ ਦੇ ਤਾ ਅੱਧ ਪਚੱਧ, ਅੱਧ ਪਚੱਧ ਉਹਨੂੰ ਬਾਹਰੋਂ ਆ ਗਿਆ ਬਾਈ। ਉਹ ਕਹਿੰਦਾ ਮੇਰੀ ਭਰਪਾਈ ਜਦੋਂ ਹੋ ਗਈ ਨਾ, ਜੇ ਮੈਨੂੰ ਬਾਹਰੋਂ ਪੈਸੇ ਵੀ ਆ ਗਏ ਕੈਨੇਡਾ ਅਮਰੀਕਾ 'ਚੋਂ ਕਿਸੇ ਨੇ ਦਿੱਤੇ ਵੀ, ਉਹ ਜਿਹੜੇ ਵੱਧ ਗਏ ਮੇਰੇ ਆਪਦੇ ਆਪਦੇ ਖਰਚੇ ਤੋਂ, ਜਿੰਨੇ ਕੁ ਮੈਨੂੰ ਚਾਹੀਦੇ ਸੀ ਓਨੇ ਮੈਂ ਰੱਖ ਕੇ ਪਿੰਡ ਵਾਲਿਆਂ ਨੂੰ ਦੇ ਦੇਣੇ ਆ। ਇਹੋ ਜਿਹੇ ਸਬਰ ਸੰਤੋਖ ਵਾਲੇ ਆ ਜ਼ਿਮੀਂਦਾਰ। ਉਹ ਕਹਿੰਦੇ ਜੇ ਸਾਨੂੰ ਵੱਧ ਆ ਗਏ ਨਾ, ਇੱਕ ਬਾਈ ਕਾਪੀ ਲਾਈ ਬੈਠਾ ਸੀ, ਉਹਦੇ 10-12 ਕਿੱਲੇ ਮੱਚੇ ਵੇ ਸੀ, ਉਹ ਵੀ ਮਾਮਲੇ 'ਤੇ ਦੂਜੇ ਪਿੰਡੋਂ, ਉਹਦੀ ਵੀ ਕਾਪੀ ਲਾਈ ਹੋਈ ਆ। ਕਹਿੰਦਾ ਜੇ ਮੇਰੇ ਅਕਾਊਂਟ 'ਚ ਪੈਸੇ ਵੱਧ ਆ ਗਏ ਉਹ ਮੈਂ ਪਿੰਡ ਨੂੰ ਦੇ ਦੇਣੇ ਆ, ਵੀ ਇਹ ਸਾਂਝੇ ਥਾਂ 'ਤੇ ਕਿਤੇ ਲਾ ਲਓ, ਮੇਰੇ ਤਾਂ ਜਿਹੜੇ 10-12 ਕਿੱਲਿਆਂ ਦੇ ਪੈਸੇ ਸੀ ਉਹ ਮੇਰੇ ਪੂਰੇ ਹੋ ਗਏ, ਦੂਜੇ ਮੈਂ ਨਹੀਂ ਲੈਣੇ। ਇੱਥੋਂ ਤਾਈਂ ਇਹ ਜ਼ਿਮੀਂਦਾਰ ਪਿਆ, ਇੱਕ ਸਾਧ ਨਹੀਂ ਤਾਂ ਹੋਰ ਕੀ ਹੈ ਇਹ। ਮੈਂ ਤਾਂ ਬਾਹਰਲੇ ਵੀਰਾਂ ਜਿੱਥੋਂ ਤੱਕ ਇਹ ਆਪਣੀਆਂ ਜਾਂਦੀਆਂ ਵੀਡੀਓ, ਮੈਂ ਤਾਂ ਉੱਥੋਂ ਤਾਈਂ ਕਹਿੰਦਾ ਮੇਰੇ ਵੀਰਿਓ, ਇਹਨਾਂ ਆਪਦੇ ਪੰਜਾਬ ਨੂੰ ਸੰਭਾਲ ਲਿਆ ਕਰੋ। ਜਦੋਂ ਕੋਈ ਆਫਤ ਆਉਂਦੀ ਹੈ, ਗੌਰਮੈਂਟਾਂ ਨਹੀਂ ਖੜ੍ਹਦੀਆਂ ਨਾਲ, ਤੁਸੀਂ ਖੜ੍ਹਨਾ, ਤੁਸੀਂ ਤੁਹਾਡੇ ਸਿਰ 'ਤੇ ਆਸਰਾ ਪੰਜਾਬ ਦਾ। ਜੇ ਪੰਜਾਬ ਨੂੰ ਬਚਾਈ ਬੈਠੇ ਆ ਤਾਂ ਤੁਸੀਂ ਬਚਾਈ ਬੈਠੇ ਆ। ਤੁਸੀਂ ਆਪਦੀ ਕਮਾਈ ਦੇ ਵਿੱਚੋਂ ਮਹੀਨੇ ਬਾਅਦ ਹੀ ਭਲਾ $10 $20 ਕੱਢ ਦਿਆ ਕਰੋ ਵੀ ਆਹ ਲਓ, ਕਿਸੇ ਰੱਬ ਨਾ ਕਰੇ ਕਿਸੇ ਕੋਈ ਪੰਜਾਬ ਦੇ ਵਿੱਚ ਕੋਈ ਗੱਲਬਾਤ ਹੋ ਗਈ, ਅਸੀਂ ਉੱਥੇ ਘੱਲ ਦਿਆਂਗੇ ਇਕੱਠੇ ਕਰਕੇ, ਉਹਨਾਂ ਦਾ ਬੇੜਾ ਸਰ ਜੂਗਾ। ਤੁਹਾਡੇ ਸਿਰ 'ਤੇ ਜਿਉਂਦਾ ਪੰਜਾਬ, ਜੇ ਬਚਾਇਆ ਤਾਂ ਪੰਜਾਬ ਬਾਹਰਲਿਆਂ ਦਾ ਬਚਾਇਆ ਹੋਇਆ, ਨਹੀਂ ਆਪਣਾ ਕੋਈ ਹਾਲ ਨਹੀਂ ਸੀ। ਆ ਮੋਦੀ ਹੋਣੀ ਤਾਂ ਦੱਬੀ ਆਉਂਦੇ ਆ ਪਿੱਛੇ ਨੂੰ, ਫਸਲਾਂ ਆਪਣੀਆਂ ਸਿੱਟੀ ਜਾਂਦੇ ਆ ਇਹ, ਕੋਈ ਪਾਣੀ ਆਪਾਂ ਨੂੰ ਆਪਣੇ ਖੋਹੀ ਜਾਂਦੇ ਆ ਯਾਰ, ਬਿਜਲੀਆਂ ਆਪਣੀਆਂ ਖੋਹੀ ਜਾਂਦੇ ਆ ਯਾਰ, ਕੀ ਆਪਣੇ ਪੱਲੇ ਆ। ਜ਼ਿਮੀਂਦਾਰਾਂ ਦੀਆਂ ਪੈਲੀਆਂ ਲਈ ਜਾਂਦੇ ਆ, ਕੁਹਿਰ ਕਰ ਕਰਕੇ ਸੜਕਾਂ ਕੱਢਤੀਆਂ, ਉਹ ਕੱਢਤਾ ਜਾਂ ਉਹ ਕੱਢਤਾ। ਤੁਹਾਡੇ ਸਿਰ 'ਤੇ ਆ ਬਾਈ, ਪੰਜਾਬ ਬਚਾ ਲਿਆ ਕਰੋ। ਆਪਣੇ ਸਾਧ ਲੋਕ ਆ ਪੰਜਾਬੀ, ਜਿੱਥੇ ਨੂੰ ਵੀ ਪੈਂਦੇ ਆ ਟੁੱਟ ਕੇ ਪੈਂਦੇ ਆ। ਖਾਣਾ ਵੀ ਜਿੱਥੇ ਲੰਗਰ ਲੱਗਦਾ ਆਪਣੇ ਪੰਜਾਬੀਆਂ ਦੇ ਸਿਰ 'ਤੇ ਹੀ ਲੱਗਦਾ। ਕਣਕਾਂ ਆਟੇ ਕਿਹਦੇ ਕੋਲੇ ਆ? ਕੱਲ੍ਹ ਨੂੰ ਰੱਬ ਨਾ ਕਰੇ ਕੋਈ ਹੋਰ ਕਿਸੇ ਪਿੰਡ ਵੱਡੀ ਆਫਤ ਆ ਜਾਂਦੀ, ਉੱਥੇ ਆਪਣੇ ਲੋਕ ਲੰਗਰ ਲਾ ਦਿੰਦੇ ਆ। ਉਹ ਕਣਕ ਆਟਾ ਕਿੱਥੋਂ ਜਾਂਦਾ? ਉਹ ਜ਼ਿਮੀਂਦਾਰਾਂ ਦੇ ਘਰੋਂ। ਦਾਲਾਂ ਮੂੰਗੀ ਛੋਲੇ ਕਿੱਥੋਂ ਜਾਂਦੇ? ਜ਼ਿਮੀਂਦਾਰਾਂ ਦੇ ਘਰੋਂ। ਯਾਰ ਜਦੋਂ ਇਹ ਇਸ ਤਰ੍ਹਾਂ ਖੜ੍ਹ ਸਕਦਾ ਹੈ ਅਤੇ ਆਪਾਂ ਇਹਨਾਂ ਦੇ ਨਾਲ ਆਪਾਂ ਕਿਉਂ ਨਹੀਂ ਖੜ੍ਹ ਸਕਦੇ? ਕਰਿਆ ਕਰੋ ਯਾਰ ਮਦਦ, ਦੱਬ ਕੇ ਕਰਿਆ ਕਰੋ ਮੇਰੇ ਵੀਰ, ਕੁਛ ਨਹੀਂ ਘਟਦਾ। ਜਦੋਂ ਇਹੋ ਜਿਹੀਆਂ ਆਪਾਂ ਚੀਜ਼ਾਂ ਕਰਾਂਗੇ, ਆਪਣੀ ਜੇਬ 'ਚੋਂ ਪੈਸੇ ਨਹੀਂ ਘਟਦੇ। ਪੈਸੇ ਉਦੋਂ ਘਟਦੇ ਆ ਜਦੋਂ ਆਪਾਂ ਲਾਲਚ ਵੱਸ ਹੋ ਕੇ ਨੁਕਸਾਨ ਕਰਦੇ ਹਾਂ ਪਾਪ ਦਾ ਹੀ, ਫਿਰ ਆਪਣੇ 'ਤੇ ਬਿਮਾਰੀਆਂ ਪੈਂਦੀਆਂ, ਆਫਤਾਂ ਆਉਂਦੀਆਂ, ਫਿਰ ਆਪਣਾ ਪੈਸਾ ਉਹ ਨੁਕਸਾਨਿਆ ਜਾਂਦਾ। ਕੋਈ ਪਸ਼ੂ ਨੁਕਸਾਨਿਆ ਗਿਆ, ਸੱਟ ਵੱਜ ਗਈ, ਹਸਪਤਾਲ ਚਲੇ ਗਏ, ਕੋਈ ਮੁਕੱਦਮਾ ਜ਼ਹਿਮਤ ਪੈ ਗਈ, ਉੱਥੇ ਗਏ। ਮਹਾਰਾਜ ਤੋਂ ਇਹ ਮੰਗਿਆ ਕਰੋ, ਸੱਚੇ ਪਾਤਸ਼ਾਹ ਸਾਡੇ ਜਿਹੜੇ ਪੈਸੇ ਆ ਚੰਗੇ ਪਾਸੇ ਲੱਗਣ।
ਕਦੇ ਤੁਹਾਡੇ 'ਤੇ ਬੁਰਿਆਈ ਨਹੀਂ ਆਉਂਦੀ। ਮਹਾਰਾਜ ਫਿਰ ਕੱਟ ਦਿੰਦਾ ਸਭ ਦੁੱਖ ਰੋਗ, ਤੁਹਾਡੇ ਨਾਲ ਅੰਗ ਸੰਗ ਹੋ ਕੇ ਖੜ੍ਹਦਾ। ਜੇ ਤੁਸੀਂ ਇਸ ਜ਼ਿਮੀਂਦਾਰ ਸਾਧ ਦੇ ਮਗਰ ਆ ਨਾ, ਤੇ ਰੱਬ ਤੁਹਾਡੇ ਮਗਰ ਖੜ੍ਹਾ। ਉਹਨੇ ਜੇ ਝੋਲੇ ਭਰਨੇ ਆ ਤੁਹਾਡੇ ਬਟੂਏ, ਜਿਹੜੇ ਬਟੂਆਂ 'ਚੋਂ ਪੈਸੇ ਨਿਕਲਣਗੇ ਉਹ ਬਟੂਏ ਉਹਨੇ ਭਰ ਕੇ ਹੀ ਰੱਖਣੇ ਆ ਮਹਾਰਾਜ ਨੇ। ਸਾਡਾ ਤਾਂ ਸੋਚ ਸੋਚ ਕੇ ਅਤੇ ਕਰ ਕਰਕੇ ਦੇਖਿਆ ਹੋਇਆ, ਤੇਰਾ ਬਟੂਆ ਖਾਲੀ ਨਹੀਂ ਹੋਣ ਦਿੰਦਾ ਪਰਮੇਸ਼ਰ। ਪਰ ਤੂੰ ਕਿਸੇ ਗਰੀਬ ਦੀ ਮਦਦ ਤਾਂ ਕਰਕੇ ਦੇਖ, ਤੇਰੇ ਬੱਚਿਆਂ ਦੀਆਂ ਕਮਾਈਆਂ 'ਚ ਹੀ ਬਰਕਤਾਂ ਪੈ ਜਾਣਗੀਆਂ ਯਾਰ, ਤੈਨੂੰ ਕੋਈ ਦੁੱਖ ਰੋਗ ਤੋਂ ਦੂਰ ਹੋ ਜਾਏਗਾ, ਸੋਹਣੇ ਦਿਨ ਕੱਢ ਲੇਗਾ। ਵਾਹਿਗੁਰੂ ਤੋਂ ਬਚੋ, ਸੱਚੇ ਪਾਤਸ਼ਾਹ ਨੂੰ ਕਹੋ, ਦਾਤਿਆ ਜੇ ਪੈਸਾ ਲਾਉਣਾ ਸਾਡਾ ਚੰਗੇ ਪਾਸੇ ਲਵਾਈ। ਇੱਕ ਸਾਧ ਰੂਪ ਹੀ ਆ ਜ਼ਿਮੀਂਦਾਰ, ਜਿਹੜਾ ਦੇਖਣਾ ਇਹਨੂੰ ਭੰਡੀ ਜਾਂਦੇ ਅੱਤਵਾਦੀ ਆ। ਲੰਗਰ ਲਵਾਉਣ ਵੇਲੇ ਕਹਿਣਗੇ ਲੰਗਰਾਂ ਵਾਲੇ ਆ, ਜਦੋਂ ਊਂ ਬਹਿ ਕੇ ਕਿਸੇ ਆਪਦਾ ਕਾਰਜ ਮੰਗਣ ਲੱਗ ਗਿਆ, ਆਪਦੀ ਮੰਗ ਕੋਈ, ਫਿਰ ਕਹਿਣਗੇ ਇਹ ਅੱਤਵਾਦੀ ਆ। ਇਹ ਅੱਤਵਾਦੀ ਵੀ ਖਵਾਈ ਜਾਂਦਾ, ਦੇਖ ਲੈ ਤੂੰ। ਜ਼ਿਮੀਂਦਾਰ ਨੂੰ ਕੁਛ ਕਹਿ ਦੋ, ਅੱਤਵਾਦੀ ਕਹਿ ਦੋ, ਨੰਗ ਮਲੰਗ ਕਹਿ ਦੋ, ਨੰਗ ਮਲੰਗ ਵੀ ਕੁਹਾਈ ਜਾਂਦਾ। ਹੁਣ ਆਪਾਂ ਆਮ ਗੱਲਾਂ ਕਰਦੇ ਯਾਰ, ਮਲੰਗ ਵੀ ਇਹੋ ਜਿਹਾ ਕੁਛ ਕਰਦੇ ਆ। ਦੇਖ ਆਪਾਂ ਜ਼ਿਮੀਂਦਾਰਾਂ ਨੂੰ ਮਲੰਗ ਵੀ ਕਹਿ ਦਿੰਦੇ ਹਾਂ, ਪਰ ਉਹਨੇ ਤਾਂ ਮੋੜਵਾਂ ਜਵਾਬ ਨਹੀਂ ਨਾ ਆਪਾਂ ਨੂੰ ਦਿੱਤਾ ਕਿਤੇ ਵੀ ਮੈਨੂੰ ਕਾਹਤੋਂ ਕਹਿੰਦੇ ਆ, ਕੀ ਮਲੰਗੀ ਦਿਖਾਤੀ ਮੈਂ, ਕਹੀ ਕਿਸੇ ਜ਼ਿਮੀਂਦਾਰ ਨੇ ਵੀ ਦਿਖਾਇਆ ਕੁਛ? ਪਰ ਆਪਾਂ ਮਲੰਗ ਕਹਿ ਕੇ ਵੀ ਯਾਰ ਸਾਰ ਦਿੰਦੇ ਹਾਂ। ਇਹ ਗਰੀਬੜੇ, ਕੀ ਕਰੀਏ ਇਹਨਾਂ ਗਰੀਬੜਿਆਂ ਨੂੰ ਅਸੀਂ। ਕਈ ਬੰਦੇ ਇਹੋ ਜਿਹੇ ਬੋਲ ਵੀ ਬੋਲ ਜਾਂਦੇ ਆ। ਕਦੇ ਵਾਸਤੇ ਉਹ ਤਾਂ ਨਹੀਂ ਮੰਗਦਾ ਹੁੰਦਾ, ਇਹ ਤਾਂ ਆਪਾਂ ਪਾਸਿਆਂ ਤੋਂ ਕਹਿੰਦੇ ਹਾਂ ਵੀ ਦੇਵੋ ਉਹਨੂੰ ਯਾਰ। ਉਹਨੇ ਤਾਂ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਜਿਹਦਾ ਕੋਈ ਨੁਕਸਾਨ ਹੋਵੇ ਮੈਨੂੰ ਛੇਤੀ ਦੇਵੋ, ਕਹਿ ਸਕਦਾ ਉਹ ਵਿਚਾਰਾ ਐਡੀ ਕੋਈ ਗੱਲ? ਇਹ ਤਾਂ ਆਪਾਂ ਹੌਸਲੇ ਦੇਣੇ ਆ, ਆਪਾਂ ਪਾਸਿਓਂ ਕਹਿਣਾ ਵੀ ਆਹ ਕਿਸੇ ਦੀ ਮਦਦ ਕਰੋ ਯਾਰ, ਇਹਦੀ ਕਰੋ, ਇਹਦੀ ਕਰੋ। ਇਹ ਥੋੜ੍ਹੇ ਥੋੜ੍ਹੇ ਤੁਹਾਡੇ 5-5 ਹਜ਼ਾਰ ਤੋਂ 4-4 ਹਜ਼ਾਰ ਦੇ ਨਾਲ ਤੁਹਾਡਾ ਪੈਸਾ ਨਹੀਂ ਘਟਣਾ, ਤੁਹਾਨੂੰ ਮਹਾਰਾਜ ਹੋਰ ਬਰਕਤਾਂ ਦੇਊਗਾ। ਕਰ ਦਿਆ ਕਰੋ ਮੇਰੇ ਵੀਰ, ਜੇ ਕੋਈ ਪਿੰਡਾਂ ਪੁੰਡਾਂ ਤੋਂ ਆਉਂਦੀਆਂ ਹੁੰਦੀਆਂ ਨਾ ਵੀ ਆਹ ਮਦਦ ਕਰੋ, ਕੋਈ ਆਫਤ ਆ ਜੇ ਪੰਜਾਬ 'ਤੇ, ਜ਼ਿਮੀਂਦਾਰ 'ਤੇ ਆ ਜੇ, ਜ਼ਿਮੀਂਦਾਰ ਦੀ ਬਾਂਹ ਤਾਂ ਯਾਰ ਜ਼ਰੂਰ ਫੜਿਆ ਕਰੋ ਬਸ। ਪਾਣੀ ਆ ਗਿਆ, ਹੜ੍ਹ ਆ ਗਿਆ, ਉਦੋਂ ਯਾਰ ਉਹਨਾਂ ਦੀ ਮਦਦ ਕਰ ਦਿਓ, ਕੋਈ ਪਸ਼ੂ ਲੈ ਦਿਓ ਗਰੀਬ ਘਰ ਨੂੰ, ਜਿਨ੍ਹਾਂ ਦੇ ਵਿਚਾਰਿਆਂ ਦੇ ਦੁੱਧ ਵੀ ਗਿਆ, ਪਸ਼ੂ ਵੀ ਗਏ, ਤੂੜੀ ਵੀ ਗਈ, ਆਟਾ ਦਾਣਾ ਵੀ ਗਿਆ ਯਾਰ, ਪਾਣੀ ਫਿਰਦਾ ਦਾ 8-8 ਫੁੱਟ ਉਹਨਾਂ ਦੇ ਘਰੇ, ਅਤੇ ਜਦੋਂ ਆਪਦਾ ਘਰ ਆ ਕੇ ਵਸਾਉਂਦੇ ਆ ਫਿਰ ਕਿੰਨਾ ਔਖਾ। ਉਹੋ ਜਿਹੇ ਵੇਲੇ ਯਾਰ ਖੜ੍ਹ ਜਿਆ ਕਰੋ ਬਸ, ਫਿਰ ਮਰਦਾ ਨਹੀਂ ਜ਼ਿਮੀਂਦਾਰ, ਕਦੇ ਵਾਸਤੇ ਦਿਲ ਨਹੀਂ ਛੱਡਦਾ ਜਦੋਂ ਆਪਾਂ ਨਾਲ ਹੋਏ। ਬਸ ਇੰਨੇ ਹੀ ਕਹਿ ਦਿਆ ਕਰੋ ਯਾਰ ਜੀ 'ਤੇ ਆਫਤ ਆ ਗਈ, ਉਹ ਭਰਾਵਾ ਦੇਖੀ ਕਿਤੇ ਕੋਈ ਆਪਦਾ ਸਰੀਰ ਦਾ ਨੁਕਸਾਨ ਨਾ ਕਰਨੀ, ਅਸੀਂ ਤੇਰੇ ਨਾਲ ਆ। ਇੰਨੀ ਗੱਲ ਹੀ ਕਹਿ ਦਿਆ ਕਰੋ ਵੀ ਅਸੀਂ ਤੇਰੇ ਨਾਲ ਆ ਯਾਰ, ਕੋਈ ਗੱਲ ਨਹੀਂ, ਬੇਫਿਕਰ ਹੋ ਜਾ ਤੂੰ ਯਾਰ, ਜੇ ਤੈਨੂੰ ਕੋਈ ਜਾਂ ਭਲਾ ਦਿਓ ਨਾ ਕੁਛ ਉਹਨੂੰ, ਉਹ ਇੰਨੇ ਹੌਸਲੇ ਨਾਲ ਹੀ ਖੜ੍ਹ ਜੂਗਾ, ਟਿਕ ਜੂਗਾ ਵੀ ਭਰਾ ਮੇਰੇ ਨਾਲ ਹੈਗੇ ਆ।
ਇੰਨਾ ਹੀ ਕਹਿ ਦਿਆ ਕਰੋ, ਬੇਫਿਕਰ ਹੋ ਜੀ ਯਾਰ, ਤੇਰੇ ਨਾਲ ਆ ਅਸੀਂ, ਘਬਰਾਈ ਨਾ ਯਾਰ। ਕੋਈ ਕਿਸੇ ਜ਼ਿਮੀਂਦਾਰ 'ਤੇ ਕੋਈ ਬਿਮਾਰੀ ਪੈ ਜਾਂਦੀ ਹੈ ਯਾਰ, ਉਦੋਂ ਵੀ ਖੜ੍ਹ ਜਿਆ ਕਰੋ ਨਾਲ ਉਹਨੂੰ, ਇੰਨੇ ਹੀ ਜਾ ਕੇ ਕਦੇ ਕਰ ਦੇਖੀ ਕਿਤੇ ਘਬਰਾਈ ਨਾ, ਕੋਈ ਨਹੀਂ ਹੈਗੇ ਆ, ਲੋੜ ਪਈ ਤਾਂ ਦੱਸੀ ਸਾਨੂੰ ਯਾਰ। ਪਤਾ ਨਹੀਂ ਤੁਹਾਡੇ ਕਿੱਥੇ ਕਿੱਥੇ ਗੁਣ ਗਾਊਗਾ ਉਹ, ਕੀ ਕੀ ਰੱਬ ਨੂੰ ਰਜੋਈਆਂ ਕਰੂ, ਹੇ ਮਾਲਕਾ ਇਹਦਾ ਘਰ ਭਰ ਦੀਂ, ਉਹ ਮਾਲਕਾ ਸੱਚਾ ਪਾਤਸ਼ਾਹ ਦੇ ਬੱਚਿਆਂ ਨੂੰ ਸੁੱਖ ਤੰਦਰੁਸਤੀ ਚੜ੍ਹਦੀ ਕਲਾ ਦੇਈਂ, ਉਹ ਮਾਲਕਾ ਕਿੰਨੇ ਗੁਣ ਗਾਊ ਜਦੋਂ ਉਹਦਾ ਭਲਾ ਕਰਿਆ ਹੋਊ ਆਪਣਾ। ਐਂ ਕਹਿੰਦੇ ਆ ਵੀ ਆਪਦੇ ਸੱਚੇ ਪਾਤਸ਼ਾਹ ਦੇ ਦਰ 'ਤੇ ਇਹ ਜ਼ਿਮੀਂਦਾਰ ਸਾਧ ਹੀ ਹੈ, ਸੰਤ ਹੀ ਹੈ ਇੱਕ ਕਿਸਮ ਦਾ, ਭੋਲਾ ਲੋਕ ਆ, ਜਮਾਂ ਹੀ ਭੋਲਾ। ਕਦੇ ਕਿਸੇ ਨੂੰ ਇਹ ਨਹੀਂ ਕਹਿੰਦਾ ਫਲਾਨੇ ਨੇ ਆਹ ਕੰਮ ਕਰਤਾ ਮੇਰਾ, ਨਾ ਕਹੂਗਾ ਜੋ ਪਰਮਾਤਮਾ ਸੀ। ਚੱਲ ਆਹ ਜ਼ਿਮੀਂਦਾਰਾਂ ਨੇ ਜਿਨ੍ਹਾਂ ਦੇ ਅੱਗ ਲੱਗੀ ਆ ਨਾ ਖੇਤਾਂ ਨੂੰ, ਉਹਨਾਂ ਨੇ ਦਿਲ ਨਹੀਂ ਛੱਡੇ ਵੀ ਕਿਹਨੇ ਲਾਤੀ, ਕਦੋਂ ਲਾਤੀ, ਕਿਉਂ ਲੱਗ ਗਈ। ਕਹਿੰਦਾ ਨਾ, ਜੋ ਪਰਮਾਤਮਾ ਦਾ ਭਾਣਾ ਯਾਰ ਹੋ ਗਿਆ ਬਸ, ਉਹਨੂੰ ਜੋ ਮਨਜ਼ੂਰ ਸੀ ਹੋ ਗਿਆ ਯਾਰ। ਐਂ ਕਹੀ ਜਾਂਦੇ, ਕਿਸੇ ਨੂੰ ਦੋਸ਼ ਨਹੀਂ ਦਿੰਦੇ, ਨਾ ਪਰਮੇਸ਼ਰ ਨੂੰ ਨਾ ਕਿਸੇ ਬੰਦੇ ਨੂੰ। ਅਤੇ ਸਾਧ ਨਹੀਂ ਤਾਂ ਫਿਰ ਹੋਰ ਕੀ ਹੈ ਇਹ ਯਾਰ। ਨਹੀਂ ਆਮ ਤਾਂ ਤੂੰ ਦੇਖ ਲਿਓ, ਤਕੜੇ ਬੰਦੇ ਦਾ ਮੂੰਹ ਪਾਟਿਆ ਉਹਦਾ ਫੜਕ, ਉਹ ਫਲਾਨੇ ਨੇ ਲਾਤੀ, ਉਹ ਅੱਗ, ਉਹਨੇ ਦਫਾ ਹੋਣੇ ਨੇ, ਉਹਨੇ ਲਾਤੀ ਯਾਰ, ਉੱਥੇ ਐਂ ਕਰਤਾ ਉਹ ਕਰਤਾ। ਨਹੀਂ, ਕਦੇ ਗਰੀਬ ਦੇ ਮੂੰਹੋਂ ਨਹੀਂ ਇਹ ਨਿਕਲੂ। ਜੋ ਕਰ ਰਹੀ ਹੈ ਕੁਦਰਤ, ਉਹ ਤਾਂ ਬਸ ਐਂ ਕਹੂਗਾ। ਅਤੇ ਆਪਾਂ ਫਿਰ ਜਦੋਂ ਭਲਾ ਕਰਦੇ ਹਾਂ, ਹੋ ਭਲਾ ਕਰ ਭਲਾ, ਅੰਤ ਭਲੇ ਦਾ ਭਲਾ। ਮਹਾਰਾਜ ਨੇ ਵੀ ਇਹ ਗੱਲ ਬਾਣੀ 'ਚ ਵੀ ਕਹੀ, ਅੰਤ ਭਲੇ ਦਾ ਭਲਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਰੱਖੇ। ਇਹ ਜਿਹੜੇ ਆਪਾਂ ਜਿਹੜੀਆਂ ਤੁਹਾਨੂੰ ਐਕਟਿਵ ਸੁਣਾਉਣਾ, ਦੇਖ ਲਿਓ ਕਿਤੇ ਪੜ੍ਹ ਕੇ, ਕਿੰਨੇ ਭੋਲੇ ਲੋਕ ਆਏ ਜ਼ਿਮੀਂਦਾਰ, ਕਿੰਨੇ ਭੋਲੇ ਲੋਕ। ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਆ ਯਾਰ, ਰਾਤ ਨੂੰ ਝੋਨੇ ਨੂੰ ਪਾਣੀ ਛੱਡਿਆ ਹੁੰਦਾ, ਵੱਟ 'ਤੇ ਸੱਪ ਬੈਠਾ ਹੁੰਦਾ, ਡੰਡੇ ਨਾਲ ਉਹਨੂੰ ਪਰੇ ਕਰ ਦਿੰਦੇ ਆ, ਪਰੇ ਮਾਰ ਵੀ ਸਕਦਾ ਯਾਰ ਉਹ। ਖੇਤ ਬਿਜਲੀ ਲੱਗੀ ਆ, ਮੋਟਰ 'ਚ ਵੀ ਆ ਸਕਦੀ ਆ, ਤਾਰ ਵੀ ਟੁੱਟ ਸਕਦੀ ਆ, ਡਿੱਗ ਵੀ ਸਕਦੀ ਆ, ਰਾਤ ਨੂੰ ਉੱਥੇ ਤੁਰਿਆ ਫਿਰਦਾ। ਮੋਟਰਸਾਈਕਲਾਂ 'ਤੇ ਰਾਤ ਨੂੰ ਜਾਂਦਾ, ਲੁਟੇਰੇ ਵੀ ਆ ਜਾਂਦੇ ਆ, ਕੁੱਟਣ ਮਾਰਨ ਵਾਲੇ ਵੀ ਆ ਖੜ੍ਹਦੇ ਆ, ਜਿਹੜੇ ਚਾਰ ਪੈਸੇ ਜੇਬ 'ਚ ਲੈ ਜਾਂਦੇ ਆ ਕੱਢ ਕੇ। ਇਹੋ ਜਿਹੀਆਂ ਆਫਤਾਂ ਵੀ ਝੱਲਦਾ ਫਿਰਦਾ, ਕਿਉਂਕਿ ਖੇਤਾਂ ਨੂੰ ਰਾਤ ਨੂੰ ਵੀ ਜਾਣਾ ਪੈਂਦਾ। ਕੀ ਕੀ ਕਰੂ ਯਾਰ, ਕਿੱਥੇ ਕਿੱਥੇ ਜ਼ਿਮੀਂਦਾਰ ਬਚੂਗਾ। ਮਹਾਰਾਜ ਸੱਚੇ ਪਾਤਸ਼ਾਹ, ਆਹ ਵੇਖ ਹਨੇਰੀਆਂ ਆਈ ਜਾਣੀਆਂ, ਤੇਲ ਮੱਚਣੇ ਆ, ਡੀਜ਼ਲ ਮੱਚਣੇ ਆ ਝੋਨੇ 'ਚ, ਕੋਈ ਫਿਕਰ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ, ਮਚਾ ਲਾਂਗੇ ਯਾਰ, ਫਸਲ ਨਹੀਂ ਬਰਬਾਦ ਹੋਣ ਦਿੰਦੇ।
ਜਿਹੜੀ ਜਾਇਦਾਦ ਵੇਚਦਾ ਨਾ ਜ਼ਿਮੀਂਦਾਰ ਜਦੋਂ, ਉਦੋਂ ਉਹਦਾ ਢਿੱਡ ਨੂੰ ਪੁੱਛਣ ਵਾਲਾ ਹੁੰਦਾ। ਉਦੋਂ ਗੱਲ ਕਰ, ਕੋਈ ਪੁੱਛਦਾ ਨਹੀਂ ਹੁੰਦਾ ਉਹਦੇ ਢਿੱਡ ਨੂੰ। ਕਿਤੇ ਬਹਿ ਕੇ ਉਹਨੂੰ ਪੁੱਛੇ ਨਾ ਵੀ ਬਾਈ ਕੀ ਹਾਲ ਆ ਤੇਰਾ, ਕਾਹਤੋਂ ਵੇਚਦਾ, ਉਹ ਦੱਸੂ ਤੁਹਾਨੂੰ। ਬਾਈ ਜੀਅ ਨਹੀਂ ਕਰਦਾ ਵੇਚਣ ਨੂੰ, ਕੀ ਕਰੀਏ ਯਾਰ, ਕਿਹਨੂੰ ਕਹੀਏ ਹੁਣ ਕਿਤੇ ਉਹ ਸਾਨੂੰ। ਕਿਸੇ ਤੋਂ ਪੈਸਾ ਮੰਗਦਾ ਉਹ ਨਹੀਂ ਮਿਲਦਾ, ਆੜ੍ਹਤੀਏ ਤੋਂ ਮੰਗਦਾ ਉਹ ਨਹੀਂ ਮਿਲਦਾ। ਕਈ ਵਾਰ ਜਾਇਦਾਦਾਂ ਵੀ ਨਹੀਂ ਵਿਕਦੀਆਂ, ਪੈਸਾ ਮਿਲਦਾ ਹੀ ਨਹੀਂ ਕਿਤੋਂ, ਬੰਦੇ ਮਰਵਾ ਕੇ ਬਹਿ ਜਾਂਦਾ ਆਪਦੇ। ਪਰ ਉਸ ਵੇਲੇ ਰੱਬ ਖੜ੍ਹਦਾ ਆ ਕੇ ਬੰਦੇ ਦੇ ਨਾਲ। ਜਿਹੜਾ ਸੱਚਾ ਸੁੱਚਾ ਇਨਸਾਨ ਹੈ, ਫਿਰ ਉਹਦੇ ਨਾਲ ਪਰਮੇਸ਼ਰ ਬੰਦੇ ਦੇ ਰੂਪ 'ਚ ਆ ਕੇ ਖੜੂਗਾ ਬੰਦਾ, ਕਿਉਂਕਿ ਖੜ੍ਹਨਾ ਰੱਬ ਨੇ ਤਾਂ ਬੰਦਿਆਂ ਦੇ ਵਿੱਚ ਦੀ ਕੋਈ ਹੋ ਕੇ ਆ। ਰੱਬ ਕਿਤੇ ਤੇਥੋਂ ਦੂਰ ਨਹੀਂ, ਤੇਰੇ ਨੇੜੇ ਹੀ ਆ, ਤੇਰੇ ਵਿੱਚ ਹੀ ਆ। ਜਦੋਂ ਤੂੰ ਇਹ ਗੱਲ ਕਹਿਤੀ ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ, ਉਦੋਂ ਰੱਬ ਹੀ ਆ ਉਹ। ਉਹ ਰੱਬ ਕਹਿੰਦਾ ਹੁੰਦਾ ਇਹੋ ਜਿਹੀਆਂ ਗੱਲਾਂ। ਰੱਬ ਇਨਸਾਨਾਂ ਦੇ ਵਿੱਚ ਹੀ ਆ, ਰੱਬ ਤੇਥੋਂ ਦੂਰ ਨਹੀਂ। ਇਹ ਗੱਲਾਂ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।